ਦੋ ਹਜ਼ਾਰ ਤੇਈ ਦੇ ਵੀ ਬਾਰ੍ਹਵੇਂ ਮਹੀਨੇ 'ਚ ਨਿਕਲਿਆਗਾ।
ਠੀਕ ਹੈ ਜੀ।
ਤੇ ਇਹਦੀ ਕੀਮਤ ਵੀ ਆਪਾਂ ਜਮਾ ਜਾਇਜ਼ ਰੱਖਾਂਗੇ। ਘੱਟੋ ਘੱਟ ਜਿਹੜਾ ਇਹਨੂੰ ਲਊਗਾ, ਉਹਦਾ ਕੰਪਨੀ ਨਾਲੋਂ ਦੋ ਲੱਖ ਦਾ ਫਾਇਦਾ ਹੋਊਗਾ। ਹਜ਼ਾਰ ਬਾਰਾਂ ਸੌ ਘੰਟਾ ਚੱਲਿਆ, ਨਾਲ ਦੀ ਆ, ਟਾਇਰ ਟੂਰ ਤਿੰਨ ਸਪੀਡ ਵਾਲਾ, ਚੇਂਜਰ ਵਾਲਾ।
ਠੀਕ। ਲਓ ਵੀ ਦੋਸਤੋ, ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਉਮੀਦ ਹੈ ਤੁਸੀਂ ਸਾਰੇ ਠੀਕ ਹੋਵੋਗੇ। ਮੈਂ ਤੁਹਾਡਾ ਛੋਟਾ ਭਰਾ ਅੰਮ੍ਰਿਤਪਾਲ ਸਿੰਘ ਬੱਬੂ, ਤੇ ਜਿਹੜੇ ਵੀਰ ਨਵੇਂ ਜੁੜੇ ਆ ਬਾਈ ਜੀ, ilti Lana ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਤੇ ਬਾਈ ਜੀ, ਸਾਹਮਣੇ ਪੋਸਟਰ ਤੇ ਨਿਗਾਹ ਮਰਵਾ ਦੇ ਜਸਪ੍ਰੀਤ, ਧਾਲੀਵਾਲ Trecter ਸੇਲ Purchase ਵਾਲਾ ਤੇ ਬਾਈਆਂ ਦੇ ਖੜਿਆਂਗੇ ਸੰਘੇੜੇ। ਤੇ ਬਾਕੀ ਬਾਈ ਨਾਲ ਗੱਲਬਾਤ ਕਰਾਂਗੇ ਕੀ ਲੋਕੇਸ਼ਨ ਹੈ, ਕਿੰਨੇ ਕੁ ਟਰੈਕਟਰ ਹੁੰਦੇ ਨੇ ਕਿ ਬਾਈਆਂ ਕੋਲੇ, ਤੇ ਵੀਡੀਓ 'ਚ ਬਣੇ ਰਹੋ। ਬਾਕੀ ਬਾਈ ਨਾਲ ਗੱਲਬਾਤ ਕਰਦੇ ਆ। ਤੇ ਬਾਈਆਂ ਕੋਲੇ ਏਜੰਸੀ ਵੀ ਆ, ਤੇ ਟਰੈਕਟਰ ਬਾਈ ਜੀ ਟੌਪ ਟੌਪ ਕੰਡੀਸ਼ਨਾਂ ਦੇ ਹੁੰਦੇ ਨੇਗੇ, ਤੇ ਜਿਵੇਂ ਆਪਾਂ ਕਹਦੀਏ ਕਿਰਾਏ ਕੱਪੇ ਲਈ ਵੀ ਦਿੰਦੇ ਨੇਗੇ ਬਾਈ, ਤੇ ਲੋਨ ਵਗੈਰਾ ਦੀ ਸੁਵਿਧਾ ਹੈਗੀ ਆ। ਬਾਈ ਨਾਲ ਕਰਦੇ ਗੱਲ। ਸਤਿ ਸ਼੍ਰੀ ਅਕਾਲ ਬਾਈ ਜੀ, ਠੀਕ ਹੋ ਬਾਈ?
ਸਤਿ ਸ਼੍ਰੀ ਅਕਾਲ ਜੀ। ਬਹੁਤ ਵਧੀਆ।
ਠੀਕ ਹੈ ਜੀ। ਸਭ ਤੋਂ ਪਹਿਲਾਂ ਬਾਈ ਜੀ ਤੁਹਾਡਾ ਸਵਾਗਤ ਹੈ ਸਾਡੇ ਚੈਨਲ ਤੇ।
ਹਾਂਜੀ, ਧੰਨਵਾਦ।
ਬਾਈ ਜੀ, ਨਾਮ ਕੀ ਹੈ ਬਾਈ ਜੀ ਆਪਣਾ?
ਮੇਰਾ ਨਾਮ ਤਾਂ ਮਨਜਿੰਦਰ ਸਿੰਘ ਆ, ਪਰ ਜਿਹੜੀ ਇਹ ਆਪਣਾ ਟਰੈਕਟਰ ਦਾ ਕੰਮ ਆ, ਮੇਰੇ ਡੈਡੀ ਸ਼ੁਰੂ ਤੋਂ, ਮੰਨ ਕੇ ਚਲੋ ਪੱਚੀ ਸਾਲ ਹੋ ਗਏ ਉਹਨੂੰ ਕਰਦੇ ਨੂੰ, ਜਗਸੀਰ ਸਿੰਘ ਸੀਰਾ ਦੇ ਨਾਮ ਤੇ ਬਹੁਤ ਲੋਕ ਜਾਣਦੇ ਵੀ ਆ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ।
ਤੇ ਜਿਵੇਂ ਆਪਾਂ ਕਹਦੀਏ ਪੁਰਾਣਾ ਕੰਮ ਹੈਗਾ, ਤਾਂ ਫਿਰ ਕਾਗਜ਼ ਪੱਤਰਾਂ ਦੀ ਵੀ ਗਾਰੰਟੀ ਹੋਊ ਬਾਈ ਜੀ?
ਕਾਗਜ਼ ਪੱਤਰਾਂ ਦੀ ਫੁੱਲ ਗਾਰੰਟੀ ਹੈ ਜੀ ਆਪਣੀ, ਉਹ ਕੋਈ ਦਿੱਕਤ ਨਹੀਂ ਆ।
ਠੀਕ ਹੈ ਜੀ।
ਹਾਂਜੀ।
ਤੇ ਟਰੈਕਟਰ ਦੀ?
ਟਰੈਕਟਰ ਦੀ ਵੀ ਆਪਣੀ ਪੂਰੀ ਗਾਰੰਟੀ ਹੋਊਗੀ ਜੀ।
ਠੀਕ ਹੈ ਬਾਈ।
ਹਾਂਜੀ, ਰੰਗ ਪੇਂਟ ਜਿੱਥੋਂ ਕੋਈ ਹੋਇਆ, ਉਹ ਆਪਾਂ ਅਗਲੇ ਨੂੰ ਦੱਸ ਕੇ ਦੇ ਦਾਂਗੇ।
ਠੀਕ ਹੈ ਜੀ। ਕੋਈ
ਜੇ ਕੋਈ ਹੋਇਆ ਵੀ ਨਹੀਂ, ਉਹ ਓਰੀਜਨਲ ਹੀ ਹੁੰਦੇ ਆ ਟਰੈਕਟਰ, ਮਾੜਾ ਮੋਟਾ ਰੰਗ ਪੇਂਟ ਹੋਇਆ ਹੁੰਦਾ, ਆਪਾਂ ਦੱਸ ਦਾਂਗੇ ਅਗਲੇ ਨੂੰ ਪਹਿਲਾਂ।
ਠੀਕ ਹੈ ਜੀ। ਕਿੰਨੇ ਕੁ ਟਰੈਕਟਰ ਅਵੇਲੇਬਲ ਹੁੰਦੇ ਬਾਈ ਜੀ?
ਆਪਣੇ ਕੋਲੇ ਤੀਹ ਤੋਂ ਪੈਂਤੀ ਟਰੈਕਟਰ ਅਵੇਲੇਬਲ ਹੁੰਦੇ ਜੀ।
ਠੀਕ ਹੈ ਜੀ। ਕਿਹੜਾ ਮਰਜ਼ੀ, ਕਿਹੜਾ ਬਾਕੀ ਜੇ ਕਿਸੇ ਨੇ ਕਾਲ ਕਰ ਲਈ ਵੀ ਸਾਨੂੰ ਆਹ ਟਰੈਕਟਰ ਚਾਹੀਦਾ, ਉਹ ਵੀ ਅਵੇਲੇਬਲ ਕਰ।
ਹਾਂਜੀ, ਜਿਹੜਾ ਮਰਜ਼ੀ ਉਹ ਅਵੇਲੇਬਲ ਕਰਾ ਦਾਂਗੇ। ਆਪਣਾ ਐਡਰੈਸ ਹੈਗਾ, ਬਾਕੀ ਪ੍ਰੀਤ ਤੇ ਮੈਸੀ ਦੀ ਏਜੰਸੀ ਆ, ਆਪਾਂ ਨੂੰ ਪੁੱਛ ਕੇ ਆਉਣਾ ਸੌਖਾ। ਪ੍ਰੀਤ ਤੇ ਮੈਸੀ ਦੀ ਏਜੰਸੀ ਆਪਣੇ ਕੋਲ ਆ ਬਰਨਾਲੇ 'ਚ ਜੀ।
ਠੀਕ ਹੈ ਬਾਈ ਜੀ, ਠੀਕ ਹੈ ਜੀ। ਜੇ ਕਿਸੇ ਨੇ ਪ੍ਰੀਤ ਖਰੀਦਣਾ ਪ੍ਰੀਤ ਵੀ, ਮੈਸੀ ਖਰੀਦਣਾ ਮੈਸੀ, ਜੇ ਪੁਰਾਣਾ ਕੋਈ ਅਰਜਨ ਜਾਂ ਕੋਈ ਹੋਰ ਵੀ ਟਰੈਕਟਰ।
ਮੈਸੀ ਵੀ ਮੈਸੀ। ਹਾਂਜੀ ਹਾਂਜੀ, ਜਿਹੜਾ ਮਰਜ਼ੀ ਟਰੈਕਟਰ ਲੈਣਾ, ਉਹ ਤਾਂ ਆਪਣੇ ਕੋਲ ਸਾਰੇ ਤਰ੍ਹਾਂ ਦੇ ਹੁੰਦੇ ਆ ਜੀ।
ਠੀਕ ਹੈ ਬਾਈ ਜੀ। ਤੇ ਬਾਈ ਕੋਲ ਬਾਈ ਜੀ ਜਿੰਨੇ ਟਰੈਕਟਰ ਹੁੰਦੇ ਕਿ ਫਸਟ ਜਾਂ ਸੈਕੰਡ ਜ਼ਿਆਦਾਤਰ ਟਰੈਕਟਰਾਂ ਦੇ ਓਨਰ ਹੁੰਦੇ ਨੇਗੇ, ਤੇ ਲੋਨ ਵਗੈਰਾ ਦੀ ਤਾਂ ਫੈਸਿਲਿਟੀ ਹੈਗੀ ਬਾਈ?
ਜੀ ਹਾਂਜੀ ਹਾਂਜੀ ਹੈਗੀ ਆ।
ਠੀਕ ਹੈ ਬਾਈ ਜੀ। ਤੇ ਲਓ ਬਾਈ ਜੀ, ਆਪਾਂ ਹੁਣ ਟਰੈਕਟਰ ਸਟਾਰਟ ਕਰਾਂਗੇ ਤਰਵੰਜਾ ਦਸ ਤੋਂ, ਤੇ ਨਵੀਂ ਲੁੱਕ ਵਾਲਾ ਟਰੈਕਟਰ ਹੈਗਾ। ਤੇ ਕਮੈਂਟ ਜ਼ਰੂਰ ਕਰ ਦਿਓ ਬਾਈ ਜੀ ਟਰੈਕਟਰ ਦੀ ਕੰਡੀਸ਼ਨ ਕਿੱਦਾਂ ਲੱਗੀ, ਤੇ ਓਕੇ ਦੀ ਰਿਪੋਰਟ ਚ ਹੈਗਾ, ਤੇ ਬਾਕੀ ਤਾਂ ਤੁਸੀਂ ਕਮੈਂਟ ਜ਼ਰੂਰ ਕਰ ਦਿਓ ਬਾਈ ਜੀ। ਤੇ ਜੇ ਮਾਡਲ ਦੀ ਗੱਲ ਕਰੀਏ ਬਾਈ ਜੀ?
ਇਹ ਦੋ ਹਜ਼ਾਰ ਤੇਈ ਮਾਡਲ ਆ ਜੀ, ਦੋ ਹਜ਼ਾਰ ਤੇਈ ਦੇ ਬਾਰ੍ਹਵੇਂ ਮਹੀਨੇ 'ਚ ਨਿਕਲਿਆ ਆ। ਪੰਜ ਸਾਲ ਦੀ ਇਹਦੀ ਗਾਰੰਟੀ ਹੋਊਗੀ, ਉਹ ਆਪਾਂ ਦਵਾ ਦਾਂਗੇ।
ਠੀਕ ਹੈ ਜੀ,
ਜਿੱਥੋਂ ਦਾ ਵੀ ਬੰਦਾ ਲਊ, ਆਪਾਂ ਉੱਥੋਂ ਦੀ ਏਜੰਸੀ ਤੋਂ ਪੰਜ ਸਾਲ ਦੀ ਗਾਰੰਟੀ ਇਹਦੀ ਦਵਾ ਦਾਂਗੇ, ਜਿਹੜੀ ਗਾਰੰਟੀ ਹੈ ਇਹਦੀ।
ਠੀਕ ਹੈ ਜੀ, ਠੀਕ ਹੈ ਜੀ। ਬਾਕੀ ਜੇ ਚਾਲ ਚਲਾਵੇ ਦੀ ਬਾਈ ਜੀ, ਜੱਜ ਬਾਈ ਮੈਂ ਬਾਈ ਤੋਂ ਨਹੀਂ ਪੁੱਛੂੰਗਾ, ਤੁਹਾਨੂੰ ਟਾਇਰ ਆਪ ਖੁਦ ਦੱਸਣਗੇ। ਜਸਪ੍ਰੀਤ ਨਿਗਾਹ ਮਰਵਾ ਦੇ, ਸੀਟ ਦੇ ਬਾਈ ਜੀ ਹਜੇ ਤੱਕ ਟਾਇਰ ਖੜਿਆ ਹੈਗਾ, ਤੇ ਬਾਕੀ ਕੰਡੀਸ਼ਨ ਓਕੇ। ਜੇ ਮਾਡਲ ਦੀ ਗੱਲ ਕਰੀਏ ਤੇਈ ਆ, ਤੇ ਚਾਲ ਚਲਾਵੇ ਦੀ ਗੱਲ ਬਾਈ ਜੀ?
ਦੋ ਸੌ ਘੰਟਾ ਚੱਲਿਆ ਜੀ ਇਹ, ਦੋ ਹਜ਼ਾਰ ਤੇਈ ਬਾਕੀ ਸੀ, ਦੋ ਹਜ਼ਾਰ ਤੇਈ ਦੇ ਵੀ ਬਾਰ੍ਹਵੇਂ ਮਹੀਨੇ 'ਚ ਨਿਕਲਿਆਗਾ।
ਵਧਾਈਆਂ ਵਧਾਈਆਂ ਹਜੇ ਦੇਣੀਆਂ ਬਾਕੀ ਸੀ। ਠੀਕ ਹੈ ਜੀ,
ਤੇ ਇਹਦੀ ਕੀਮਤ ਵੀ ਆਪਾਂ ਜਮਾ ਜਾਇਜ਼ ਰੱਖਾਂਗੇ। ਘੱਟੋ ਘੱਟ ਜਿਹੜਾ ਇਹਨੂੰ ਲਊਗਾ, ਉਹਦਾ ਕੰਪਨੀ ਨਾਲੋਂ ਦੋ ਲੱਖ ਦਾ ਫਾਇਦਾ ਹੋਊਗਾ ਸਿੱਧਾ ਜਿਹਾ।
ਠੀਕ ਹੈ ਜੀ, ਠੀਕ ਹੈ ਜੀ। ਤੇ ਜਿਹੜੇ ਵੀਰ ਬਾਈ ਜੀ ਕਹਿੰਦੇ ਨੇ ਕਿ ਅਸੀਂ ਨਵਾਂ ਜੌਂਡੀਅਰ ਤਰਵੰਜਾ ਦਸ ਨਵੀਂ ਲੁੱਕ ਵਾਲਾ, ਠੀਕ ਹੈ ਜੀ, ਗੇਅਰ ਪ੍ਰੋ ਵਾਲਾ ਖਰੀਦਣਾਗਾ, ਤਾਂ ਸੀ ਆਰ ਡੀ, ਠੀਕ ਹੈ ਜੀ।
ਸੀ ਆਰ ਡੀ ਆ। ਹਾਂਜੀ,
ਤੇ ਕੀ ਡਿਮਾਂਡ ਹੈ ਜੀ ਇਹਦੀ?
ਇਹਦੀ ਨੌ ਲੱਖ ਸੱਤਰ ਹਜ਼ਾਰ ਰੁਪਏ ਡਿਮਾਂਡ ਆ, ਬਾਕੀ ਜਿਹੜਾ ਆਪਣੀ ਵੀਡੀਓ ਦੇਖ ਕੇ ਆਊਗਾ ਉਹਦਾ ਆਪਾਂ ਮਾਣ ਕਰਾਂਗੇ ਦੇਖ ਕੇ, ਕੋਈ ਗੱਲ ਜੀ ਜੀ।
ਠੀਕ ਹੈ ਜੀ, ਫੁੱਲ ਮਾਨਤਾਨ ਹੋਊਗਾ। ਠੀਕ ਹੈ। ਜੇ ਨਵੇਂ ਟਰੈਕਟਰ ਦੀ ਕੀਮਤ ਲਾ ਕੇ ਪੁੱਛੇ, ਕਿੱਥੇ ਕੁ ਤੱਕ ਹੋਊਗੀ ਬਾਈ?
ਇਹਦੀ ਕੀਮਤ ਘੱਟੋ ਘੱਟ ਬਾਰਾਂ ਲੱਖ ਰੁਪਏ ਦੇ ਹੋਣੀ ਹੈਗੀ, ਕੋਈ ਸਾਢੇ ਗਿਆਰਾਂ ਲੱਖ ਤੋਂ ਘੱਟ ਤਾਂ ਹੋਣਾ ਨਹੀਂ ਇਹ।
ਠੀਕ ਹੈ ਜੀ।
ਕਿਉਂ ਉੱਥੇ ਇਹਦਾ ਕੀ ਆ ਗਿਆ, ਜਿਹੜੇ ਵੇਟ ਲੱਗੇ ਨੂੰ ਤੀਹ ਹਜ਼ਾਰ ਦੇ ਆ ਲੱਗੇ ਹੈਗੇ, ਉਹ ਵੀ ਇਹ ਲੱਗ ਨਹੀਂ ਦਿੰਦੇ, ਨਾਲ ਹੀ ਆਪਾਂ ਜਿਹੜੇ ਦੇਣੇ ਆ।
ਠੀਕ ਹੈ ਜੀ। ਠੀਕ ਹੈ ਜੀ। ਤੇ ਬਾਕੀ ਕੰਡੀਸ਼ਨ ਚੈੱਕ ਕਰ ਸਕਦੇ ਬਾਈ ਜੀ, ਸੋਲਾਂ ਦੇ ਟਾਇਰਾਂ ਚ ਨਾ ਜੀ ਕਿ ਚੌਦਾਂ ਦੇ ਟਾਇਰਾਂ?
ਹਾਂਜੀ ਹਾਂਜੀ, ਸੋਲਾਂ ਦੇ ਜੀ, ਸੋਲਾਂ ਚ ਜੀ।
ਸੋਲਾਂ ਦੇ ਟਾਇਰਾਂ ਚ ਹੈਗਾ। ਰੰਗ ਪੇਂਟ ਦਾ ਤਾਂ ਕਹਿੰਦੇ ਲੋੜ ਹੀ ਜਦੋਂ ਬਣਾਈ ਨਹੀਂ।
ਕਹਿਣ ਦੀ ਲੋੜ ਹੀ ਨਹੀਂ, ਇਹਦਾ ਗਾਰੰਟੀ ਜੀ ਜਮਾ ਨਵਾਂ।
ਠੀਕ ਹੈ ਬਾਈ ਜੀ। ਤੇ ਬਾਕੀ ਸਿੰਪਲ ਕੱਪੜਿਆਂ ਵਾਲੀ ਬਾਈ ਛਤਰੀ ਹੈ ਇਹਦੇ।
ਹਾਂਜੀ ਹਾਂਜੀ।
ਤੇ ਅੱਗੇ ਆ ਗਿਆ ਬਾਈ ਜੀ ਸੋਨਾਲੀਕਾ H D M ਵਾਲਾ, ਚੇਂਜਰ ਗੇਅਰ ਵਾਲਾ, ਸੱਠ ਹਾਰਸ ਪਾਵਰ ਦਾ। ਤੇ ਇਹ ਟਰੈਕਟਰ ਨੇ ਬਾਈ ਜੀ, ਜਿਵੇਂ ਆਪਾਂ ਕਹਿ ਦਈਏ ਪਿਛਲੇ ਸਾਲ ਸੁਪਰ ਸੀਡਰ ਤੇ ਪੂਰੀ ਧੱਕ ਪਾਈ ਹੈ ਟਰੈਕਟਰ ਨੇ। ਤੇ ਕਿੰਨੇ ਮਾਡਲ ਆ ਬਾਈ ਜੀ?
ਇਹ ਦੋ ਹਜ਼ਾਰ ਵੀਹ ਮਾਡਲ ਆ ਜੀ, ਹਜ਼ਾਰ ਬਾਰਾਂ ਸੌ ਘੰਟਾ ਚੱਲਿਆ, ਨਾਲ ਦੀ ਆ, ਟਾਇਰ ਟੂਰ ਤਿੰਨ ਸਪੀਡ ਵਾਲਾ, ਚੇਂਜਰ ਵਾਲਾ, ਟੌਪ ਮਾਡਲ ਆ ਇਹ।
ਠੀਕ ਹੈ ਜੀ। ਠੀਕ ਹੈ ਜੀ। ਤੇ ਟਾਇਰ ਕਿੰਨੇ ਕੁ ਪੈਸੇ ਪਏ ਜੀ?
ਟਾਇਰ ਮੰਨ ਕੇ ਚਲੋ ਪਝੱਤਰ ਅੱਸੀ ਪੈਸੇ ਪਏ ਵਾਲੀ ਹੈ।
ਪਚੱਤਰ ਅੱਸੀ ਪੈਸੇ।
ਹਾਂਜੀ
ਤੇ H D M ਵਾਲਾ ਘੱਟ ਖਰਚੇ ਚ ਆ ਜਾਂਦਾ।
ਹਾਂਜੀ ਹਾਂਜੀ।
ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਜਿਹੜਾ ਮਾੜਾ ਮੋਟਾ ਹੋਇਆ ਵੀ ਹੋਇਆ, ਉਹ ਆਪਾਂ ਦੱਸ ਦਾਂਗੇ, ਜਿਵੇਂ ਪਿੱਛੇ ਲਿੰਕਾਂ ਤੇ ਜਾਂ ਬੰਪਰ ਤੇ ਹੋਇਆ ਪਿਆ, ਕੋਈ ਹੋਰ ਨਹੀਂ।
ਠੀਕ ਹੈ।
ਸ਼ੋ ਮਰਗਾਟ ਰਿਮ ਓਰੀਜਨਲ ਆ, ਸਾਰਾ ਕੁਝ
ਦੋ ਚੀਜ਼ਾਂ ਬਾਈ ਜੀ, ਜਿਵੇਂ ਦੋ ਚੀਜ਼ਾਂ ਜ਼ਿਆਦਾਤਰ ਟਰੈਕਟਰ ਦੀਆਂ ਬੈਟਰ ਹੁੰਦੀ ਹੋਈ ਹੁੰਦੀਆਂ ਨੇਗੇ ਇੱਕ।
ਹੋਈਆਂ ਹੀ ਹੁੰਦੀਆਂ। ਇੱਕ ਬੰਪਰ ਹੋ ਗਿਆ ਤੇ ਇੱਕ ਪਿੱਛੋਂ ਲਿੰਕਾਂ ਤੇ ਡੰਡਾ ਡਰਾਈਵਰ, ਇਦਾਂ ਦਾ ਕੁਝ
ਠੀਕ ਆ ਬਾਈ ਜੀ। ਤੇ ਬਾਕੀ ਜਿੰਨਾ ਵੀ ਸਮਾਨ ਹੈਗਾ ਬਾਈ ਜੀ ਨਾਲ?
ਨਾਲ ਹੀ ਆ ਜੀ। ਜਿਹੜੀ ਛਤਰੀ ਵਗੈਰਾ ਹਰ ਕੋਈ ਲੱਗਿਆ, ਉਹ ਨਾਲ ਹੀ ਮਿਲਣੀ ਆ ਜੀ।
ਠੀਕ ਆ ਬਾਈ ਜੀ। ਤੇ ਛਤਰੀ ਵਗੈਰਾ ਲੱਗੀ ਹੋਈ ਹੈਗੀ, ਸੀਟਾਂ ਵਗੈਰਾ ਵੀ ਵਧੀਆ ਲੱਗੇ ਹੋਏ ਨੇ। ਜੇ ਟੇਪ ਦੀ ਗੱਲ ਕਰੀ ਬਾਈ, ਸ਼ੌਂਕ ਨੂੰ ਆ?
ਹਾਂਜੀ ਹਾਂਜੀ।
ਠੀਕ ਆ ਬਾਈ। ਮਗਰਾਟਾ ਦੇ ਜਸਪ੍ਰੀਤ ਨਿਗਾਹ ਮਰਵਾ ਦੇ ਵੀ ਟੇਪ ਵਗੈਰਾ ਵੈਸੇ ਬਾਈ ਜੀ ਸ਼ੌਂਕ ਨੂੰ ਕਰਵਾਈ ਹੋਈ ਆ। ਤੇ ਕੀ ਡਿਮਾਂਡ ਆ ਬਾਈ ਜੀ ਇਹਦੀ?
ਇਹਦੀ ਡਿਮਾਂਡ ਹੈਗੀ ਆ ਛੇ ਲੱਖ ਚਾਲੀ ਹਜ਼ਾਰ ਰੁਪਇਆ ਜੀ।
ਠੀਕ ਆ ਜੀ। ਤੇ ਲਓ ਵੀ ਛੇ ਲੱਖ ਚਾਲੀ ਹਜ਼ਾਰ ਰੁਪਏ ਡਿਮਾਂਡ ਹੈਗੀ। ਟਰੈਕਟਰ ਪੂਰਾ ਕੋਕਾ ਪੀਸ ਆ। ਤੇ ਕਈ ਵੀਰ ਤਾਂ ਜਿਵੇਂ ਆਪਾਂ ਕਹਦੇ ਆ ਵੇਟ ਵਗੈਰਾ ਹੀ ਸਾਈਡਾਂ ਤੋਂ ਲਾ ਲੈਂਦੇ ਹੁੰਦੇ ਨੇਗੇ, ਇਹ ਵੀ ਨਾਲ ਹੀ ਨੇ ਜੀ।
ਹਾਂ, ਆਪਣਾ ਨਾਲ ਹੀ ਹੈ।
ਠੀਕ ਆ ਬਾਈ ਜੀ। ਤੇ ਅੱਗੇ ਹੈਗਾ ਬਾਈ ਜੀ ਪਚਾਨਵੇਂ ਸੌ ਮੈਸੀ। ਚਲੋ ਬਾਈ, ਚੈੱਕ ਕਰੋ ਕੰਡੀਸ਼ਨ ਟਰੈਕਟਰ ਦੀ, ਸੋਲਾਂ ਦੇ ਟਾਇਰਾਂ 'ਚ ਬਾਈ ਜੀ।
ਇਹ ਦੋ ਹਜ਼ਾਰ ਸਤਾਰਾਂ ਮਾਡਲ ਆ ਜੀ, ਪੰਜਾਬ ਨੰਬਰ ਆ, ਦੇਖੋ ਪਲੇਟਾਂ ਅੱਗੇ ਲੱਗੀਆਂ ਹੋਈਆਂ ਨੇਗੀਆਂ, ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ।
ਠੀਕ ਹੈ ਜੀ। ਪੀ ਬੀ ਤੇਰਾਂ ਸੰਗਰੂਰ ਦਾ ਨੰਬਰ ਆ। ਠੀਕ ਹੈ ਜੀ।
ਚਾਰ ਲੱਖ ਪਚਾਨਵੇਂ ਹਜ਼ਾਰ ਰੁਪਏ ਦੀ ਡਿਮਾਂਡ ਆ ਤੇ ਟਾਇਰ ਟੂਰ ਇਹਨੂੰ ਨਵੇਂ ਆ ਜਮਾ ਜੀ।
ਠੀਕ ਹੈ ਜੀ। ਤੇ ਚੈੱਕ ਮਰ ਕਰਵਾ ਦੇ ਜਸਪ੍ਰੀਤ, ਪਿਛਲੇ ਟਾਇਰਾਂ ਤੇ ਨਿਗਾਹ ਮਰਵਾ ਦੇ। ਤੇ ਬਿੱਲ ਵਗੈਰਾ ਵੀ ਮਿਲ ਜੂਗਾ ਬਾਈ ਜੀ ਟਾਇਰਾਂ ਦਾ?
ਹਾਂ, ਟਾਇਰਾਂ ਦਾ ਬਿੱਲ ਵਗੈਰਾ ਮਿਲ ਜੂਗਾ, ਜਿਹੜੀ ਗਾਰੰਟੀ ਹੋਊ ਟਾਇਰਾਂ ਦੀ ਉਹ ਬਿੱਲ ਦਵਾ ਦਾਂਗੇ ਆਪਾਂ।
ਠੀਕ ਹੈ ਬਾਈ ਜੀ। ਠੀਕ ਹੈ ਬਾਈ ਜੀ। ਸਤਾਰਾਂ ਮਾਡਲ ਹੈਗਾ, ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ ਰੇਟ ਹੈਗਾ।
ਹਾਂਜੀ ਹਾਂਜੀ ਹਾਂਜੀ।
ਤੇ ਦੁਬਾਰੇ ਦੇ ਟਾਇਰ ਨੇ ਬਾਈ ਜੀ?
ਦੁਬਾਰੇ ਦੇ ਟਾਇਰ ਨੇ।
ਠੀਕ ਹੈ ਬਾਈ ਜੀ। ਦੱਸਿਆ ਜ਼ਰੂਰੀ ਹੁੰਦਾ ਬਾਈ ਜੀ, ਕਈ ਵਾਰ ਹੁੰਦਾ ਗਾ ਅਗਲਾ ਕਹਿ ਦਿੰਦਾ ਕਿ ਪਤਾ ਨਾਲ ਦੀ।
ਹਾਂਜੀ ਹਾਂਜੀ ਹਾਂਜੀ, ਸਹੀ ਹੈ।
ਠੀਕ ਹੈ ਜੀ। ਤੇ ਖੁੱਲੇ ਪਲੇਟਫਾਰਮ 'ਚ ਆ ਗਿਆ।
ਹਾਂਜੀ ਹਾਂਜੀ
ਤੇ ਲਓ ਬਾਈ ਜੀ, ਅੱਗੇ ਆ ਗਿਆ ਪ੍ਰੀਤ ਸੱਠ ਉਣੰਜਾ, ਤੇ ਟੂ ਸਪੀਡ ਚ ਹੈ ਜੀ।
ਹਾਂਜੀ। ਇਹ ਟੂ ਸਪੀਡ ਚ ਆ, ਦੋ ਹਜ਼ਾਰ ਵੀਹ ਮਾਡਲ ਆ, ਹਜ਼ਾਰ ਘੰਟਾ ਚੱਲਿਆ, ਟਾਇਰ ਨਾਲ ਦੇ ਆਗੇ ਪਚਾਸੀ ਅੱਸੀ ਪਰਸੈਂਟ ਜਿਹੜੇ ਹੈਗੇ ਆ, ਪੰਜਾਬ ਨੰਬਰ ਆ ਇਹ।
ਠੀਕ ਹੈ। ਜਿਵੇਂ ਮੈਂ ਪਹਿਲਾਂ ਹੀ ਕਹਤਾ ਸੀ ਨਾ, ਚਾਲ ਚਲਾਵੇ ਤੇ ਬਾਈਆਂ ਕੋਲ ਘੱਟ ਚੱਲੇ ਟਰੈਕਟਰ ਹੀ ਮਿਲਦੇ ਨੇ।
ਹਾਂ, ਘੱਟ ਚੱਲੇ ਹੁੰਦੇ ਆ ਜੀ।
ਠੀਕ ਹੈ ਜੀ। ਤੇ ਲਓ ਬਾਈ ਜੀ, ਬਾਈ ਕਹਿੰਦਾ ਇਹ ਵੀ ਘੱਟ ਹੀ ਚੱਲਿਆ ਹੋਇਆ ਹੈਗਾ। ਤੇ ਰੰਗ ਪੇਂਟ ਦਾ ਬਾਈ ਜੀ?
ਰੰਗ ਪੇਂਟ ਦੀ ਆਪਣੀ ਇਹਦੀ ਫੁੱਲ ਗਾਰੰਟੀ ਹੋਊਗੀ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ ਦੀ ਡਿਮਾਂਡ ਆ।
ਠੀਕ ਹੈ ਜੀ। ਤੇ ਇੰਜਨ ਗੇਅਰ ਦਾ ਬਾਈ ਜੀ ਕੋਕਾ?
ਇੰਜਨ ਗੇਅਰ ਦਾ ਫੁੱਲ ਓਕੇ, ਚਾਹੇ ਬਾਕੀ ਦੇਖ ਲੈਣ ਇੱਥੇ ਬਸ।
ਲੈ ਬਾਈ ਜੀ, ਬਾਹ ਕੇ ਦੇਖ ਲੈਣ। ਬਾਈ ਕਹਿੰਦਾ ਇੰਜਨ ਗੇਅਰ ਦਾ ਜਿੰਨੇ ਟਰੈਕਟਰ ਹੋਣਗੇ ਕੋਕਾ ਪੀਸ ਮਿਲਣਗੇ, ਕਾਗਜ਼ ਪੱਤਰਾਂ ਦੇ ਵੀ ਓਕੇ ਮਿਲਣਗੇ। ਤੇ ਇਹਦੀ ਕੀ ਡਿਮਾਂਡ ਆ ਬਾਈ ਜੀ?
ਹਾਂਜੀ, ਚਾਰ ਲੱਖ ਪਚਵੰਜਾ ਹਜ਼ਾਰ ਰੁਪਏ।
ਚਾਰ ਲੱਖ ਪਚਵੰਜਾ ਹਜ਼ਾਰ।
ਹਾਂਜੀ
ਠੀਕ ਆ ਬਾਈ ਜੀ। ਤੇ ਸੱਠ ਉਣੰਜਾ ਟੂ ਸਪੀਡ ਵਾਲਾ ਬਾਈ ਜੀ, ਸੈਂਟਰ ਗੇਅਰ ਚ।
ਹਾਂਜੀ ਜੀ।
ਤੇ ਅੱਗੇ ਅੱਗੇ ਬਾਈ ਜੀ ਪਚਾਨਵੇਂ ਸੌ ਮੈਸੀ ਇੱਕ ਹੋਰ।
ਹਾਂਜੀ।
ਜੇ ਹੁਣ ਆਪਾਂ ਬਾਈ ਜੀ ਪਹਿਲਾਂ ਸਪੀਕਰਾਂ ਦੀ ਗੱਲ ਹੀ ਕਰ ਲੈਣੇ ਬਾਈ, ਨਾਲ ਹੀ ਦੇਵੋਗੇ?
ਹਾਂਜੀ, ਨਾਲ ਹੀ ਆ ਜੀ ਸਾਰਾ ਕੁਝ, ਜਿਹੜਾ ਕੁਝ ਲੱਗਿਆ ਟਰੈਕਟਰ ਦੇ ਉੱਪਰ ਉਹ ਨਾਲ ਹੀ ਮਿਲਣਾ ਆ।
ਠੀਕ ਹੈ ਜੀ, ਠੀਕ ਹੈ ਜੀ, ਨਾਲ ਹੀ ਹੋਊ- ਹੋਊਗਾ ਬਾਈ ਜੀ। ਜਿਹੜੇ ਸਪੀਕਰ ਨੇਗੇ, ਕਈ ਵਾਰ ਹੁੰਦੇ ਨੇ ਕਿ ਵੀ ਹਾਂ ਲਾ ਕੇ ਦੇਵਾਂਗੇ ਅਸੀਂ।
ਹਾਂਜੀ
ਠੀਕ ਹੈ ਜੀ। ਤੇ ਜਿੰਨੇ ਟਰੈਕਟਰ ਕਹਿੰਦੇ ਪੰਜਾਬ ਨੰਬਰ ਹੁੰਦੇ ਨੇ ਬਾਈ ਕੋਲੇ।
ਜੀ,
ਜੇ ਇਹਦੇ ਟਾਇਰਾਂ ਦੀ ਗੱਲ ਕਰੀਏ ਬਾਈ ਜੀ?
ਇਹ ਦੋ ਹਜ਼ਾਰ ਸੋਲਾਂ ਮਾਡਲ ਟਰੈਕਟਰ ਹੈ ਜੀ, ਟਾਇਰ ਇਹਦੇ ਵੀ ਨਵੇਂ ਆ, ਜਿਹੜਾ ਸਮਾਨ ਲੱਗਿਆ ਹੋਇਆ ਉੱਪਰ ਸਾਰਾ ਕੁਝ ਨਾਲ ਮਿਲਣਾ ਆ।
ਠੀਕ ਠੀਕ ਹੈ ਜੀ।
ਪੰਜਾਬ ਨੰਬਰ ਆ ਤੇ ਇਹਦੀ ਡਿਮਾਂਡ ਵੀ ਚਾਰ ਲੱਖ ਪਚਾਨਵੇਂ ਹਜ਼ਾਰ ਰੁਪਇਆ, ਦੋ ਹਜ਼ਾਰ ਸੋਲਾਂ ਮਾਡਲ ਆ।
ਦੋ ਹਜ਼ਾਰ ਸੋਲਾਂ ਮਾਡਲ, ਉਹ ਸਤਾਰਾਂ ਮਾਡਲ, ਡਿਮਾਂਡ ਸੇਮ ਆ ਗਈ।
ਉਹ ਸਤਾਰਾਂ, ਡਿਮਾਂਡ ਸੇਮ ਆ ਜੀ।
ਤੇ ਲਓ ਬਾਈ ਜੀ, ਅਗਲੇ ਟਾਇਰਾਂ ਦੀ ਗੱਲ ਕਰੀਏ, ਅਗਲੇ ਟਾਇਰ ਹੈਗੇ, ਅਗਲੇ ਟਾਇਰ ਨਾਲ ਦੇ ਹੈਗੇ।
ਅਗਲੇ ਟਾਇਰ ਹਲੇ ਨਾਲ ਦੀ ਹੈਗੇ ਜੀ।
ਠੀਕ ਹੈ ਬਾਈ ਜੀ। ਤੇ ਬਾਕੀ ਚੈੱਕ ਵੀ ਕਰ ਸਕਦੇ ਹੋ, ਕੰਡੀਸ਼ਨ ਦਾ ਪੂਰਾ ਸਾਫ ਪਿਆ ਬਾਈ ਜੀ। ਤੇ ਰੰਗ ਪੇਂਟ ਦੀ ਬਾਈ ਨੇ ਪਹਿਲੀ ਕਹਿ ਦਿੱਤਾ ਵੀ ਦੱਸ ਕੇ ਦੇਵਾਂਗੇ ਜੇ ਇਹ ਵੀ ਗੱਲ ਹੋਊਗੀ।
ਹਾਂਜੀ ਹਾਂਜੀ
ਤੇ ਅੱਗੇ ਹੈਗਾ ਬਾਈ ਜੀ ਸੋਨਾਲੀਕਾ ਡੀ I ਸੱਠ ਦਾ, ਤੇ ਇਹ ਵੀ ਚੇਂਜਰ ਵਾਲਾ ਬਾਈ ਜੀ।
ਹਾਂਜੀ, ਇਹ ਵੀ ਚੇਂਜਰ ਵਾਲਾ ਤਿੰਨ ਸਪੀਡ ਆ, ਅੱਡ ਕਲੱਚ ਵਾਲਾ, ਫੁੱਲ ਟੌਪ ਮਾਡਲ ਆ ਜੀ, ਸੱਠ ਐਚ ਪੀ ਦੇ ਵਿੱਚ ਆ, ਦੋ ਹਜ਼ਾਰ ਬਾਈ ਮਾਡਲ ਆ।
ਠੀਕ ਹੈ ਜੀ, ਸੱਠ ਐਚ ਪੀ ਦੇ ਵਿੱਚ, ਦੋ ਹਜ਼ਾਰ ਬਾਈ ਮਾਡਲ ਆ ਤੇ ਬਠਿੰਡੇ ਦਾ ਬਾਈ ਜੀ ਨੰਬਰ ਆ ਪੀ ਬੀ ਤਿੰਨ।
ਹਾਂਜੀ
ਤੇ ਲਓ ਵੀ ਬਠਿੰਡੇ ਦਾ ਨੰਬਰ ਆ। ਬਾਕੀ ਸ਼ੀਟ ਕਵਰ ਵਗੈਰਾ ਤੁਸੀਂ ਦੇਖ ਸਕਦੇ ਹੋ ਕਿ ਵਧੀਆ ਵਾਲੇ ਲੱਗੇ ਹੋਏ ਨੇ ਬਾਈ ਜੀ।
ਹਾਂਜੀ
ਚੇਂਜਰ ਗੇਅਰ ਚ ਆ ਗਿਆ, ਬਾਈ ਮਾਡਲ ਆ ਬਾਈ ਜੀ। ਜੇ ਚਾਲ ਚਲਾਵੇ ਦੀ ਗੱਲ ਕਰੀਏ ਤਕਰੀਬਨ ਬਾਈ ਜੀ
ਹਾਂਜੀ, ਇਹ ਚੱਲਿਆ ਸੱਤ ਸੌ ਘੰਟਾ ਜੀ।
ਸੱਤ ਸੌ ਘੰਟਾ, ਤੇ ਤਕਰੀਬਨ ਬਾਈਆਂ ਕੋਲੇ ਜਮਾ ਨਵੇਂ ਟਰੈਕਟਰ ਹੀ ਹੁੰਦੇ ਨੇ ਬਾਈ ਜੀ।
ਹਾਂਜੀ ਹਾਂਜੀ, ਇਹਦੀ ਡਿਮਾਂਡ ਹੈਗੀ ਆ ਸੱਤ ਲੱਖ ਪੈਂਤੀ ਹਜ਼ਾਰ ਰੁਪਏ ਜੀ।
ਤੇ ਇਹਦੀ ਕੀ ਡਿਮਾਂਡ ਆ ਬਾਈ ਜੀ? ਠੀਕ ਹੈ ਬਾਈ ਜੀ, ਸੱਤ ਲੱਖ ਪੈਂਤੀ ਹਜ਼ਾਰ ਰੁਪਏ ਡਿਮਾਂਡ ਆ ਗਈ, ਬਾਕੀ ਮੌਕੇ ਤੇ ਮਾਨਤਾਨ ਜ਼ਰੂਰ ਹੋ ਜਾਊਗਾ।
ਹਾਂਜੀ
ਤੇ ਲਓ ਬਾਈ ਜੀ, ਅੱਗੇ ਆ ਗਿਆ ਪ੍ਰੀਤ ਸੱਠ ਉਣੰਜਾ। ਤੇ ਲਓ ਬਾਈ ਜੀ, ਇਹ ਵਿੱਚ ਠੀਕ ਹੈ ਜੀ,
ਹਾਂਜੀ, ਇਹ ਦੋ ਹਜ਼ਾਰ ਇੱਕੀ ਮਾਡਲ ਹੈ ਜੀ। ਇਹ ਸਾਈਡ ਗੇਅਰ ਦੇ ਵਿੱਚ ਆ, ਟਾਇਰ ਟੂਰ ਨਾਲ ਦੀ ਆ ਤੇ ਅੱਠ ਸੌ ਘੰਟਾ ਚੱਲਿਆ।
ਠੀਕ ਹੈ ਜੀ,
ਜਿਹੜੀ ਆ ਛਤਰੀ ਵਗੈਰਾ ਲੱਗੀ ਆ, ਸਾਰਾ ਕੁਝ ਨਾਲ ਆ, ਪੰਜਾਬ ਨੰਬਰ ਆ। ਇਹਦੀ ਡਿਮਾਂਡ ਹੈਗੀ ਆ ਚਾਰ ਲੱਖ ਪੈਂਹਠ ਹਜ਼ਾਰ ਰੁਪਇਆ।
ਚਾਰ ਲੱਖ ਪੈਂਹਠ ਹਜ਼ਾਰ ਰੁਪਇਆ।
ਹਾਂਜੀ,
ਜੇ ਸਹੀ ਜੀ ਬਾਈ ਜੀ ਮਾਨਤਾਨ ਦੀ ਗੱਲ ਕਰੀਏ
ਮਾਨ ਤਾਨ ਕਰ ਸਾਢੇ ਚਾਰ ਲੱਖ ਦਾ ਦੇ ਦਾਂਗੇ ਬਸ।
ਸਾਢੇ ਚਾਰ ਲੱਖ ਦਾ। ਲੈ ਬਾਈ ਜੀ, ਬਾਕੀ ਬਾਈ ਜੀ ਜੇ ਆਓਗੇ ਤਾਂ ਚਾਹ ਪਾਣੀ ਜ਼ਰੂਰ ਪੀ ਕੇ ਜਾਇਓ।
ਹਾਂਜੀ ਹਾਂਜੀ
ਠੀਕ ਹੈ ਬਾਈ ਜੀ।
ਹਾਂਜੀ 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 ਹਾਂਜੀ,
ਤੇ ਬਾਕੀ ਸਿਕੰਦਰ ਨਿਗਾਹ ਮਰਵਾ ਦੇ। ਤੇ ਬਾਈ ਜੀ ਅਗਲੀ ਵੀਡੀਓ 'ਚ ਆਪਾਂ ਸਾਰੇ ਫੋਰ ਬਾਈ ਫੋਰ ਟਰੈਕਟਰ ਦਿਖਾਵਾਂਗੇ, ਤੇ ਮਗਰ ਨਿਗਾਹ ਮਰਵਾ ਦੇ ਸਿਕੰਦਰਾ ਕਰਾਂ। ਲੈ ਬਾਈ, ਜਿੰਨੇ ਟਰੈਕਟਰ ਖੜੇ ਨੇਗੇ ਫੋਰ ਬਾਈ ਫੋਰ ਅਗਲੀ ਵੀਡੀਓ 'ਚ ਆਪਾਂ ਦਿਖਾਵਾਂਗੇ। ਤੇ ਜੇ ਕਿਸੇ ਨੇ ਬਾਈ ਜੀ ਫੋਰ ਬਾਈ ਫੋਰ ਖਰੀਦਣਾ, ਬਾਈਆਂ ਨਾਲ ਸੰਪਰਕ ਵੀ ਕਰ ਸਕਦੇ ਹੋਗੇ। ਤੇ ਬਾਕੀ ਬਾਈਆਂ ਤੋਂ ਦੁਬਾਰੇ ਸਹੀ ਲੋਕੇਸ਼ਨ ਫੇਰ ਪੁੱਛ ਲੈਂਦੇ ਆਪਾਂ। ਤੇ ਸਹੀ ਲੋਕੇਸ਼ਨ ਬਾਈ ਜੀ?
ਆਪਣਾ ਬਰਨਾਲੇ ਦੇ ਨਾਲ ਲੱਗ ਹੀ ਆ ਜੀ, ਦੋ ਕਿਲੋਮੀਟਰ ਤੇ ਸੰਘੇੜਾ ਪਿੰਡ ਆ।
ਠੀਕ ਹੈ ਜੀ,
ਪ੍ਰੀਤ ਤੇ ਮੈਸੀ ਏਜੰਸੀ ਪੁੱਛ ਕੇ ਕੋਈ ਵੀ ਆਖਦਾ ਢਾਲੀਵਾਲ ਟਰੈਕਟਰ ਗੈਰਜ ਵਾਲਿਆਂ ਦੇ ਜਾਣਾਗਾ।
ਠੀਕ ਹੈ ਜੀ।
ਹਾਂਜੀ,
ਤੇ ਕਿਰਾਏ ਕੱਪੇ ਲਈ ਕੀ ਮੰਨ ਕੇ ਚਲੋ ਪ੍ਰੋਸੀਜਰ ਹੈ ਜੀ ਆਪਣਾ ਵੀ?
ਕਿਰਾਏ ਗੱਪੇ ਦੇ ਇਦਾਂ ਆ ਜੀ, ਜੇ ਕਿਰਾਏ ਦੇ ਟਰੈਕਟਰ ਲੈ ਜਾਣਾਗੇ, ਇੱਕ ਬੰਦਾ ਵਿੱਚ ਜ਼ਿੰਮੇਵਾਰੀ ਵਾਲਾ ਲੈਨੇ ਆ ਆਪਾਂ, ਦੋ ਖਾਲੀ ਚੈੱਕ ਲੈਨੇ ਆ ਤੇ ਪੇਮੈਂਟ ਐਡਵਾਂਸ ਲੈਨੇ ਆ ਪਹਿਲਾਂ, ਆਧਾਰ ਕਾਰਡ ਇੱਕ ਬਸ।
ਠੀਕ ਹੈ, ਠੀਕ ਹੈ ਜੀ। ਆਧਾਰ ਕਾਰਡ।
ਹਾਂਜੀ,
ਤੇ ਜਿਵੇਂ ਟਰੈਕਟਰ ਦੇਵਾਂਗੇ ਉਵੇਂ ਹੀ ਲਵਾਂਗੇ।
ਉਵੇਂ ਹੀ ਲਵਾਂਗੇ ਆਪਾਂ। ਹਾਂਜੀ,
ਠੀਕ ਹੈ ਜੀ। ਕਈ ਵਾਰ ਹੁੰਦਾ ਕਿ ਦੁਬਾਰਾ ਚ ਟੁੱਟ ਭੱਜ, ਪਹਿਲਾਂ ਚੈੱਕ ਕਰਕੇ ਦਿਓਗੇ?
ਨਹੀਂ ਨਹੀਂ, ਸਾਰਾ ਸਾਰਾ ਜਿਵੇਂ ਦਿੱਤਾ ਉਵੇਂ ਹੀ ਲੈਣਾ ਆਪਾਂ। ਜੇ ਤਾਂ ਕੋਈ ਵਿੱਚੋਂ ਤਕਨੀਕੀ ਨੁਕਸ ਆਉਂਦਾ ਜਾਂ ਕੋਈ ਕਲੱਚ ਦਾ, ਲਿਫਟ ਦਾ, ਉਹ ਤਾਂ ਸਾਡਾ ਹੋਊਗਾ। ਜੇ ਕਿਸੇ ਨੇ ਕੋਈ ਐਕਸੀਡੈਂਟ ਕਰਤਾ ਜਾਂ ਕੁਝ ਹੋਰ, ਉਹ ਅਗਲੇ ਦਾ ਹੀ ਆ।
ਠੀਕ ਹੈ ਜੀ, ਜਿਵੇਂ ਮਤਲਬ ਕਿ ਸ਼ੋਅ ਵਗੈਰਾ ਦਾ ਜਾਂ ਡੈਂਟ ਨੈਗੇਟਿਵ ਦਾ,
ਹਾਂਜੀ ਹਾਂਜੀ ਹਾਂਜੀ, ਜਾਂ ਕੋਈ ਡੈਂਟ ਪਾਤਾ ਜਾਂ ਕੋਈ ਝਰੀਟ ਪਾਤੀ, ਉਹ ਅਗਲੇ ਦਾ ਆ।
ਉਹ ਅਗਲੇ ਦਾ ਗਾ।
ਹਾਂਜੀ,
ਠੀਕ ਹੈ ਜੀ। ਖਰਚਾ ਭਰਾਉਂਗੇ ਜਾਂ ਟਰੈਕਟਰ ਵਾਲੇ ਤੁਹਾਡੇ?
ਨਹੀਂ, ਆਪਾਂ ਪੈਸੇ ਲੈ ਲਾਂਗੇ ਬਸ।
ਠੀਕ ਹੈ ਜੀ, ਠੀਕ ਹੈ ਬਾਈ ਜੀ, ਗੱਲ ਕਰਕੇ ਬਹੁਤ ਵਧੀਆ ਲੱਗਿਆ, ਧੰਨਵਾਦ ਜੀ।
ਹਾਂਜੀ, ਠੀਕ ਹੈ ਜੀ, ਧੰਨਵਾਦ ਜੀ, ਧੰਨਵਾਦ ਜੀ।
ਲਓ ਬਾਈ ਜੀ, ਵੀਡੀਓ ਵਧੀਆ ਲੱਗੀ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰ ਦਿਓ, ਤੇ ਅਗਲੇ ਵੀਡੀਓ 'ਚ ਦਿਖਾਵਾਂਗੇ ਤੁਹਾਨੂੰ ਸਾਰੇ ਟਰੈਕਟਰ ਫੋਰ ਬਾਈ ਫੋਰ। ਧੰਨਵਾਦ।